ਮੈਂ ਵੈਸੇ ਪਹਿਲਾਂ ਦੱਸ ਚੁੱਕੀ ਹਾਂ ਕਿ ਉਹਨਾਂ ਕਲਾਕਾਰਾਂ ਦਾ ਹੀ ਸਨਮਾਨ ਕੀਤਾ ਜਾਊਗਾ ਜਿਹੜੇ ਹੁਣ ਤੱਕ ਸਰਕਾਰਾਂ ਦੁਆਰਾ ਅਣਗੌਲੇ ਨੇ, ਸਮਾਜ ਵੱਲੋਂ ਅਣਗੌਲੇ ਨੇ, ਔਰ ਜਿਹੜੇ ਸੱਚੇ ਦਿਲੋਂ ਜਜ਼ਬਾ ਜਨੂੰਨ ਆਪਣੀ ਕਲਾ ਦਾ ਰੱਖਦੇ ਨੇ ਅਤੇ ਥੋੜ੍ਹਾ ਬਹੁਤਾ ਸਮਾਜ 'ਚ ਵੀ ਮੇਰੇ ਵਾਂਗੂ ਵਿਚਰਦੇ ਨੇ। ਜਿਵੇਂ ਮੈਂ ਵੀ ਸਮਾਜ ਸੇਵੀ ਵੀ ਹਾਂ, ਇਕੱਲਾ ਕਲਾਕਾਰੀ ਜ਼ਰੂਰੀ ਨਹੀਂ। ਔਰ ਦੂਜੇ ਮੇਰੇ ਵੀਰ ਜਿਹੜੇ ਖੁਸ਼ੀ ਦੀ ਗੱਲ ਆ, ਜਿਹੜੇ ਬਹੁਤ ਬੰਬੇ ਤੱਕ ਅਤੇ ਮਾਰ ਅਮਰੀਕਾ ਤੱਕ ਕਰੋੜਾਂ ਅਰਬਾਂ ਰੁਪਈਏ ਕਮਾ ਲਏ ਨੇ, ਉਹਨਾਂ ਨੂੰ ਵੀ ਬੇਨਤੀ ਕਰੂੰਗੀ ਵੀ ਗਰੀਬ ਕਲਾਕਾਰਾਂ ਦੀ ਆਪਾਂ ਬਾਂਹ ਫੜੀਏ, ਰਲ ਕੇ ਸਾਰੇ ਜਾਣੇ ਸਮਾਜ ਦੀ ਸੇਵਾ ਕਰੀਏ। ਅਤੇ ਜਿਹੜੇ ਵਿਚਾਰੇ ਕਲਾਕਾਰ ਜਿਨ੍ਹਾਂ ਕੋਲ ਰੋਜੀ ਰੋਟੀ ਵੀ ਨਹੀਂ ਹੈ ਕਮਾਉਣ ਨੂੰ, ਬਜ਼ੁਰਗ ਹੋ ਗਏ, ਉਹਨਾਂ ਦੀ ਵੀ ਅਸੀਂ ਬਾਂਹ ਫੜੀਏ ਜਿਨ੍ਹਾਂ ਕੋਲ ਕੋਈ ਹੋਰ ਸਾਧਨ, ਸੋਰਸ ਆਫ ਇਨਕਮ ਨਹੀਂ ਹੈ।
ਮੈਡਮ, ਕਿਵੇਂ ਦਾ ਇਹ ਪ੍ਰੋਗਰਾਮ ਹੋਣ ਹੋਣ ਵਾਲਾ ਹੈ? ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਕਲਾਕਾਰ ਇਹਦੇ ਵਿੱਚ ਜੁ- ਜੁਟਣਗੇ ਔਰ ਕਿਆ ਪੁਰਾਣੇ ਕਲਾਕਾਰਾਂ ਨੂੰ ਇੱਥੇ ਬੁਲਾ ਕੇ ਸਨਮਾਨਿਤ ਜਾਂ ਅਵਾਰਡ ਵੀ ਦਿੱਤਾ ਜਾਏਗਾ?
ਬਿਲਕੁਲ, ਮੈਂ ਉਹੀ ਗੱਲ ਕਰਕੇ ਹਟੀ ਹਾਂ ਕਿ ਜਿਹੜੇ ਪੁਰਾਣੇ ਕਲਾਕਾਰ ਆ ਉਹਨਾਂ ਨੂੰ ਪੰਜਾਬ ਸ਼੍ਰੀ ਅਵਾਰਡ ਨਾਲ, ਜਿਨ੍ਹਾਂ ਦਾ ਯੋਗਦਾਨ ਹੈ, ਪੰਜਾਬ ਸ਼੍ਰੀ ਅਵਾਰਡ ਨਾਲ ਸਨਮਾਨਿਤ ਕੀਤਾ ਜਾਊਗਾ। ਸਿਰਫ ਪੰਜਾਬ ਦਾ ਹੀ ਨਹੀਂ, ਸਾਡੇ ਨਾਲ ਇੰਡੀਆ ਤੋਂ ਕਿਸੇ ਵੀ ਸਟੇਟ ਦੀ ਜਿਹੜੀ ਵੀ ਕੋਈ ਸੰਸਥਾ ਕਲਚਰਲ ਸਾਨੂੰ ਜੁਆਇਨ ਕਰ ਸਕਦੀ ਹੈ। ਅਸੀਂ ਭਾਸ਼ਾ ਤੋਂ ਵੀ ਉੱਪਰ ਹਾਂ, ਅਸੀਂ ਧਰਮ ਤੋਂ ਵੀ ਉੱਪਰ ਹਾਂ, ਅਸੀਂ ਰਾਜਨੀਤੀ ਤੋਂ ਵੀ ਉੱਪਰ ਹਾਂ। ਕੋਈ ਵੀ anybody from any state is most welcome. ਜੇ ਹੋਰ ਸਟੇਟਾਂ ਤੋਂ ਵੀ ਕੋਈ ਕਲਾਕਾਰ ਆਉਣਗੇ, ਉਸ ਕਲਾ ਸ਼੍ਰੀ ਅਵਾਰਡ ਨਾਲ ਸਨਮਾਨਿਤ ਕਰਾਂਗੇ। ਜਿਹੜੇ ਸਾਡੇ ਕਲਾਕਾਰ ਬਜ਼ੁਰਗ ਹੋ ਚੁੱਕੇ ਨੇ, ਉਹਨਾਂ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਨਾਲ ਸਨਮਾਨਿਤ ਕਰਕੇ, ਜੇ ਕੋਈ ਸਾਨੂੰ ਅਸਲੀਅਤ ਦੇ ਵਿੱਚ, ਕਿਉਂਕਿ ਰੌਲਾ ਅੱਜ ਕੱਲ੍ਹ ਸਾਰੇ ਪਾਈ ਜਾਂਦੇ ਆ, ਇੱਕ ਕੁੜੀ ਨੇ ਪੈਸੇ ਲੈ ਲਏ ਰੌਲਾ ਪਾ ਕੇ ਮੇਰੇ ਕੋਲ ਕੁਛ ਹੈ ਨਹੀਂ। ਜਿਨ੍ਹਾਂ ਕੋਲ ਕਰੋੜਾਂ ਦੀਆਂ ਪ੍ਰਾਪਰਟੀਆਂ ਪਈਆਂ ਹੈ, ਉਹਨਾਂ ਨੂੰ ਪੈਸੇ ਮੰਗਣ ਦੀ ਕਲਾਕਾਰਾਂ ਨੂੰ ਲੋੜ ਨਹੀਂ ਹੈ। ਕਲਾਕਾਰਾਂ ਨੇ ਬਹੁਤ ਕਮਾਏ ਆ। ਜਿਹੜੇ ਅਸਲੀਅਤ ਦੇ ਵਿੱਚ ਗਰੀਬ ਹੋਣਗੇ, ਸਾਡੀ ਕਮੇਟੀ ਬਣੂਗੀ, ਅਬਜ਼ਰਵ ਕਰਾਂਗੇ ਉਹਨਾਂ ਦੇ, ਅਸੀਂ ਫਾਈਨੈਂਸ਼ੀਅਲੀ ਹੈਲਪ ਵੀ ਕਰਾਂਗੇ, ਬਟ ਘੋਖ ਪੜਤਾਲ ਕਰਕੇ।
ਮੈਡਮ, ਜਿਸ ਤਰ੍ਹਾਂ ਹੁਣ ਪੁਰਾਣੇ ਕਲਾਕਾਰ ਆਪਣੀ ਪੰਜਾਬੀਅਤ ਨੂੰ ਅੱਗੇ ਰੱਖਦੇ ਹੋਏ ਪਿੰਡਾਂ ਦਾ ਕਲਚਰ ਦਿਖਾਉਂਦੇ ਸੀਗੇ, ਇੱਕ ਅਹਿਮ ਪਿਆਰ ਦਾ ਕਲਚਰ ਦਿਖਾਉਂਦੇ ਸੀਗੇ, ਉਹ ਕਲਚਰ ਕਿਤੇ ਨਾ ਕਿਤੇ ਖਤਮ ਹੁੰਦਾ ਜਾ ਰਿਹਾ। ਨਵੇਂ ਕਲਾਕਾਰ ਆ ਰਹੇ ਹੈ, ਉਹੀ ਪੁਰਾਣੇ ਗੀਤਾਂ ਨੂੰ ਤੋੜ ਮਰੋੜ ਕੇ ਉਸ ਕਲਚਰ ਨੂੰ ਖਤਮ ਕਰ ਰਹੇ।
ਨਹੀਂ, ਬਹੁਤ ਵਧੀਆ ਕੁਐਸਚਨ ਆ ਤੁਹਾਡਾ। ਸਿਰਫ ਕਲਚਰ ਨੂੰ ਖਤਮ ਨਹੀਂ ਕਰ ਰਹੇ, ਜਿਹੜੇ ਔਰਤਾਂ ਗੀਤ ਗਾਉਂਦੀਆਂ ਸੀ ਉਹ ਮੁੰਡੇ ਗੀਤ ਗਾਉਣ ਲੱਗ ਗਏ, ਔਰਤਾਂ ਵਾਲੇ ਗੀਤ ਬੰਦੇ ਬੁੜੀਆਂ ਬਣ ਕੇ, ਲੇਡੀਜ਼ ਬਣ ਕੇ ਗਾਈ ਜਾਂਦੀਆਂ ਨੇ। ਸੋ ਕਲਚਰ ਦਾ ਤਾਂ ਘਾਣ ਹੋਇਆ ਪਿਆ। ਮੁੰਡੇ ਗਿੱਧਾ ਪਾ ਰਹੇ ਨੇ, ਮੁੰਡੇ ਗਿੱਧਾ ਸਿਖਾ ਰਹੇ ਨੇ, ਢੋਲਕੀਆਂ ਵਾਲੇ ਗਿੱਧਾ ਸਿਖਾ ਰਹੇ ਨੇ, ਜਿਹੜਾ ਸਾਡਾ ਫੋਕ ਹੈ। ਹੁਣ ਮੈਂ ਪੰਜਾਬੀ ਯੂਨੀਵਰਸਿਟੀ ਦੀ ਫੈਲੋ ਹਾਂ, ਮੈਨੂੰ ਉੱਥੋਂ ਮਿਲਿਆ ਹੋਇਆ ਪ੍ਰੋਜੈਕਟ ਮਿਲਿਆ ਹੋਇਆ folk songs from Punjab from birth to death. But ਅਫਸੋਸ ਨਾਲ ਕਹਿਣਾ ਪੈਂਦਾ, ਛੇ ਸਾਲ ਹੋ ਗਏ ਫੰਡ ਹੀ ਹੈ ਨਹੀਂ ਯੂਨੀਵਰਸਿਟੀ ਕੋਲੇ, ਕੀ ਕੰਮ ਕਰ ਲਓਗੇ ਤੁਸੀਂ? ਕੋਈ ਕਲਾਕਾਰ ਨੂੰ ਪਲੇਟਫਾਰਮ ਤਾਂ ਮਿਲ ਗਿਆ, you need funds also for that to preserve the culture you know ਮੈਂ ਆਈ ਵਿਸ਼ ਕਿ ਮੈਂ ਕਲਚਰ ਪ੍ਰੀਜ਼ਰਵ ਕਰਾਂ, ਮੈਂ ਟਰਾਈ ਕਰ ਰਹੀ ਹਾਂ ਸ਼ਾਇਦ, ਕਿਉਂਕਿ ਸਾਡਾ ਕਲਾਕਾਰ ਵੀਰ ਮੁੱਖ ਮੰਤਰੀ ਹੈ, ਵੀ ਜੇ ਸਹਿਯੋਗ ਦੇਣ। ਮੈਂ ਵੀ ਨਹੀਂ ਮਿਲੀ, ਬਾਹਰ ਰਹਿੰਦੀ ਹਾਂ ਜ਼ਿਆਦਾ, ਪਰ ਮੈਨੂੰ ਆਸ ਆ ਵੀ ਭਗਵੰਤ ਮਾਨ ਹੀ ਮਸਟ ਹੈਲਪ ਅਸ। ਮੈਨੂੰ ਪੂਰੀ ਆਸ ਆ, ਮੈਂ ਹੁਣ ਕਰਾਂਗੀ, ਕੋਸ਼ਿਸ਼ ਕਰਾਂਗੀ, I will try for that.
Madam, ਇਹ ਇੱਕ ਤੁਸੀਂ ਇੱਕ ਬਹੁਤ ਦਾ ਇਵੈਂਟ ਕਰਨ ਜਾ ਰਹੇ ਹੋ, ਪੁਰਾਣੇ ਕਲਾਕਾਰ ਕਿਹੜੇ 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 ਇਸ ਸਟੇਜ ਦੇ ਉੱਤੇ ਦਿਖਣਗੇ?
ਦੇਖੋ, ਜਿੰਨੇ ਕਲਾਕਾਰ ਪੰਜਾਬ 'ਚ ਪੁਰਾਣੇ ਹੈਗੇ ਆ, ਕੁਛ ਤਾਂ ਵਿਚਾਰੇ ਰਹੇ ਨਹੀਂ, ਕੁਲਦੀਪ ਮਾਣਕ ਹੋ ਗਿਆ, ਛਿੰਦਾ ਹੋ ਗਿਆ, ਵਿਚਾਰੇ ਨਹੀਂ ਰਹੇ, ਰਣਜੀਤ ਕੌਰ ਹੈਗੀ ਆ, ਮੁਹੰਮਦ ਸਦੀਕ ਹੈਗਾ ਅਜੇ, ਹੈ ਨਾ। ਜਿਹੜੇ ਵੀ ਜਿਉਂਦੇ ਨੇ ਤੇ ਜਿਨ੍ਹਾਂ ਨੇ ਸੱਭਿਆਚਾਰ ਤੇ ਕੰਮ ਕੀਤਾ, ਸਾਰਿਆਂ ਨੂੰ ਬੁਲਾਊ, ਕਿਸੇ ਨੂੰ ਨਹੀਂ ਛੱਡਦੀ। ਪਹਿਲਾਂ ਪੰਜਾਬੀ ਮਾਂ ਬੋਲੀ ਮੇਲਾ ਕੀਤਾ, ਸੱਠ ਕਲਾਕਾਰਾਂ ਨੇ ਹਾਜ਼ਰੀ ਭਰੀ ਸੀ ਮੇਰੇ, ਕੋਈ ਪੈਸਾ ਨਹੀਂ ਲਿਆ। ਮੈਂ ਕਲਾਕਾਰਾਂ ਨੂੰ ਦਾਦ ਦਿੰਦੀ ਹਾਂ, ਮੈਥੋਂ ਕੋਈ ਪੈਸੇ ਨਹੀਂ ਮੰਗਦਾ। ਇਸ ਇਸ ਪ੍ਰੋਗਰਾਮ ਦੇ ਵਿੱਚ ਵੀ ਜਿੰਨੇ ਵੀ ਤੁਹਾਡੇ ਮੇਰੇ ਸਾਰੇ ਸਾਡੇ ਹੱਥਾਂ 'ਚੋਂ ਹੀ ਨਿਕਲ ਕੇ ਗਏ ਵੇ ਨੇ ਕਲਾਕਾਰ ਜਿਹੜੇ ਅੱਜ ਕੱਲ੍ਹ, ਸਭ ਨੂੰ ਬੁਲਾਉਣ ਦੀ ਕੋਸ਼ਿਸ਼ ਹੋਏਗੀ ਐਂਡ ਸਭ ਨੂੰ ਸਨਮਾਨਿਤ ਵੀ ਕਰਾਂਗੇ। ਜਿਹੜਾ ਜਿਹੜਾ ਆਊਗਾ ਸਾਡੀ ਮਦਦ ਕਰੂਗਾ। ਮਦਦ ਇਹੀ ਕਰਨੀ ਹੈ ਵੀ you be in the program and ਜਿਹੜੀ ਪਰਫਾਰਮੈਂਸ ਆ ਉਹ ਸਾਰੀ ਨਵੇਂ ਕਲਾਕਾਰਾਂ ਤੋਂ ਕਰਾਵਾਂਗੇ ਜਿਹੜੇ ਉੱਭਰ ਰਹੇ ਨੇ।
ਮੈਡਮ, ਜਿਹੜਾ ਤੁਸੀਂ ਇਹ ਕਦਮ ਚੱਕਿਆ ਹੈ, ਤੁਸੀਂ ਪਹਿਲਾਂ ਵੀ ਇਸ ਤਰ੍ਹਾਂ ਦੇ ਕਦਮ ਚੱਕਦੇ ਰਹੇ ਹੋ ਕਿ ਸਾਡਾ ਸੱਭਿਆਚਾਰ, ਸਾਡੇ ਕਲਾਕਾਰ, ਸਾਡਾ ਉਹ ਵਾਪਿਸ ਆਵੇ, ਸਮਾਂ ਵਾਪਿਸ ਆਵੇ। ਕਿਆ ਪਿੰਡਾਂ ਦੇ ਵਿੱਚ ਵਾਪਿਸ ਇਹ ਕਲਚਰ ਫੇਰ ਬਖੇਰਿਆ ਜਾਏਗਾ, ਕਲਚਰ ਦੀ ਚਮਕ ਫੇਰ ਬਖੇਰੀ ਜਾਏਗੀ?
ਨਹੀਂ, ਪਿੰਡਾਂ 'ਚ ਤਾਂ ਹਜੇ ਵੀ ਕਲਚਰ ਨਹੀਂ ਮਰਿਆ, ਪਿੰਡਾਂ 'ਚ ਕਲਚਰ ਹਜੇ ਵੀ ਜਿਉਂਦਾ ਹੈ। ਬਟ ਜਿਹੜਾ ਸਾਡਾ ਸੋਸ਼ਲ ਮੀਡੀਆ ਆ ਗਿਆ ਨਾ, ਇਹਨੇ ਕਲਚਰ ਖਰਾਬ ਕਰਤਾ। ਇਹਦੇ ਤੇ ਮੁੰਡੇ ਨੱਚ ਨੱਚ ਪਾਈ ਜਾਂਦੇ, ਮੁੰਡੇ ਬੁੜੀਆਂ ਬਣੀ ਜਾਂਦੇ, ਜਿਹੜੀਆਂ ਰੀਲਾਂ ਸਾਲਾ ਬੇੜਾ ਗਰਕ ਕਰਤਾ ਇਹਨਾਂ ਨੇ, ਜਿਹੜਾ ਸੋਸ਼ਲ ਮੀਡੀਆ ਨੇ ਰੀਲਾਂ 'ਚ ਪਾ ਪਾ। ਕਿੱਧਰ ਨੂੰ ਜਾ ਰਿਹਾ ਪੰਜਾਬ ਸਾਡਾ, ਕਿੱਧਰ ਨੂੰ ਲਿਜਾ ਰਿਹਾ? ਬੁੜੀਆਂ ਅੱਸੀ ਅੱਸੀ ਸਾਲ ਦੀਆਂ ਕੀ ਐਕਸ਼ਨ ਕਰੀ ਜਾਂ just to take the views, culture ਨੂੰ ਖਰਾਬ ਕਰ ਰਹੇ ਨੇ। ਕੀ ਕੁਛ ਕਰੀ ਜਾਂਦੀਆਂ ਸਾਡੀਆਂ ਕੁੜੀਆਂ ਵੀ, ਮੇਰੀਆਂ ਧੀਆਂ ਭੈਣਾਂ, ਜਿਹੜੇ ਬੱਚੇ ਕੀ ਕਰ ਰਹੇ ਨੇ? ਸਰਦਾਰ ਹੋ ਕੇ ਇੱਕ ਸਰਦਾਰ ਬੰਦੇ ਦੇ ਸਾੜੀ ਪਾਈ ਦੇਖੀ ਮੈਂ ਕੱਲ੍ਹ, ਸਰਦਾਰ ਬੰਦੇ ਦੇ ਰੀਲ 'ਚ ਸਾੜੀ ਪਾਈ ਆ, ਦੱਸੋ ਨੱਥ ਪਾਈ ਹੋਈ ਆ, ਦੱਸੋ ਕੀ ਕਰੋਗੇ ਤੁਸੀਂ? ਕਿੱਧਰ ਨੂੰ ਜਾ ਰਿਹਾ ਸਾਡਾ ਕਲਚਰ ਤੇ ਕਿੱਧਰ ਨੂੰ ਜਾ ਰਿਹਾ ਸਾਡਾ ਧਰਮ? ਬਹੁਤ ਗੰਭੀਰ ਵਿਸ਼ਾ ਹੈ, ਇਹਦੇ ਤੇ ਚਿੰਤਾ ਦੀ ਲੋੜ ਹੈ।
ਇੱਕ ਮੈਡਮ ਕਲਾਕਾਰ ਹੋਣ ਦੇ ਨਾਤੇ ਪੰਜਾਬ ਔਰ ਪੂਰੇ ਵਿਸ਼ਵ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਪੰਜਾਬ ਨੂੰ ਤੇ ਪੂਰੇ ਵਿਸ਼ਵ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗੀ ਵੀ ਮੇਰੇ ਵਾਂਗੂ ਥੋੜ੍ਹਾ ਜਿਹਾ ਰੌਲਾ ਪਾਉਂਦੇ ਰਹੋ, ਦਸਾਂ 'ਚੋਂ ਇੱਕ ਬੰਦਾ ਵੀ ਮੇਰੇ ਵਰਗਾ ਨਾ ਤਾਂ ਯੰਗ ਜਨਰੇਸ਼ਨ ਅਸਰ ਕਰਦੀ ਹੈ। ਮੈਂ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਜਾਂਦੀ ਹਾਂ, ਬੱਚੇ ਰੋ ਪੈਂਦੇ ਆ ਮੇਰਾ ਲੈਕਚਰ ਸੁਣ ਕੇ। ਬੱਚੇ ਥੋੜ੍ਹਾ ਮਾੜੇ ਆਪਣੇ ਬੱਚਿਆਂ ਨੂੰ ਦਾ ਨੀਡ, ਉਹਨਾਂ ਨੂੰ ਲੋੜ ਹੈ ਮੇਰੇ ਵਰਗੇ ਬੰਦੇ ਦੀ। ਇੱਕ ਟੀਮਾਂ ਬਣਾਈਆਂ ਜਾਣ ਜਿਹੜੀਆਂ ਜਾ ਕੇ ਉਹਨਾਂ ਨੂੰ ਸੱਭਿਆਚਾਰ ਨਾਲ ਜੋੜੀਏ। ਔਰ ਮਾਵਾਂ ਨੂੰ ਵੀ ਟਾਈਮ, ਮਾਵਾਂ ਨੂੰ ਵੀ ਚਾਹੀਦਾ, ਕੁੜੀਆਂ ਮਾਵਾਂ ਜਿਹੜੀਆਂ ਪੈਂਤੀ ਪੈਂਤੀ ਸਾਲ ਦੀਆਂ ਮੇਰੀਆਂ ਧੀਆਂ ਵਰਗੀਆਂ, ਉਹਨਾਂ ਨੂੰ ਵੀ ਚਾਹੀਦਾ ਵੀ ਥੋੜ੍ਹਾ ਥੋੜ੍ਹਾ ਮਾਡਰਨ ਕਲਚਰ ਤੋਂ ਹਟ ਕੇ ਥੋੜ੍ਹਾ ਥੋੜ੍ਹਾ ਨਾ ਆਪਦੇ ਸੰਸਕਾਰਾਂ ਨਾਲ, ਆਪਦੇ ਵਿਰਸੇ ਨਾਲ, ਆਪਦੀ ਮਾਂ ਬੋਲੀ ਨਾਲ ਵੀ ਕਦੇ ਕਦੇ ਜੁੜਿਆ ਕਰੋ। ਮੇਰੀ ਇਹੀ ਬੇਨਤੀ ਹੈ ਸਭ ਨੂੰ।
ਮੈਡਮ, ਕੱਲ੍ਹ ਇੱਕ ਤੁਹਾਡਾ ਸੈਂਸਰ ਬੋਰਡ ਦੀ ਮੀਟਿੰਗ ਸੀ, ਉਹਦੇ 'ਚ ਕੀ ਗੱਲਬਾਤ ਹੋਈ?
ਹਾਂਜੀ।
ਕੋਈ ਅ, ਸਾਨੂੰ ਬਰੀਫ ਚ ਦੇ ਦੱਸ।
ਨਹੀਂ, ਕੱਲ੍ਹ ਸੈਂਸਰ ਬੋਰਡ ਦੀ ਮੀਟਿੰਗ ਨਹੀਂ ਸੀ। ਕੱਲ੍ਹ ਅਸੀਂ ਇੱਕ ਦੋ ਮੈਂਬਰ ਹੈਗੇ ਸੀ। ਕੱਲ੍ਹ ਅਸੈਸੀਬਿਲਿਟੀ ਦੇ ਉੱਤੇ ਸੀਗੀ। ਉਹਦੇ 'ਚ ਇਹ ਸੀ ਵੀ ਜਿਹੜੇ ਡਿਸੇਬਲਡ ਪਰਸਨ ਨੇ ਨਾ, ਜਿਹੜੇ ਵਿਚਾਰੇ ਰੱਬ ਵੱਲੋਂ ਵਿਚਾਰੇ ਜਿਹੜੇ ਜਿਹੜੇ ਨਹੀਂ ਦੇਖ ਸਕਦੇ, ਜਿਹੜੇ ਤੁਰ ਨਹੀਂ ਸਕਦੇ, ਜਿਹੜੇ ਡੈਫ ਐਂਡ ਡੰਬ ਨੇ, ਉਹਨਾਂ ਨੂੰ ਫਿਲਮਾਂ ਆਪਾਂ ਕਿਵੇਂ ਉਹ ਸਾਡੀਆਂ ਫਿਲਮਾਂ ਨੂੰ ਇੰਜੋਏ ਕਰਨ। ਕੁਛ ਲੋਕ ਉਹ ਆਏ ਵੀ ਹੋਏ ਸੀ, ਉਹਨਾਂ ਤੇ ਬਹੁਤ ਖੁੱਲ੍ਹ ਕੇ ਵਿਚਾਰ ਚਰਚਾ ਹੋਈ ਹੈ। ਐਂਡ Not only censor board, ਇੱਥੇ ਹਰਸ਼ਿਤ ਨਾਰੰਗ ਜੀ ਨੇ, ਸਾਡੇ ਜਿਹੜੇ ਡਿਪਟੀ ਡਾਇਰੈਕਟਰ ਨੇ, he is the the examine examining officer of censor board and we all are with him. And ਉਹ ਟਰਾਈ ਹੋ ਰਹੀ ਹੈ ਵੀ ਇਹਨਾਂ ਨੂੰ, ਜਿਹੜੇ ਡਿਸੇਬਲਡ ਪਰਸਨ ਨੇ, ਇਹਨਾਂ ਨੂੰ ਵੀ ਫਿਲਮਾਂ ਹੀਅਰਿੰਗ ਏਡਸ ਦੇ ਕੇ ਜਾਂ ਜੋ ਵੀ ਅਸੀਂ ਕੀਤਾ ਲੇਟੈਸਟ, ਉਹ ਜਲਦੀ ਹੀ ਕੋਸ਼ਿਸ਼ ਕਰੂਗੀ। ਸਾਰਿਆਂ ਨੂੰ ਕੰਪਲਸਰੀ ਕਰ ਰਹੇ ਨੇ, ਸਾਰੀਆਂ ਫਿਲਮਾਂ ਵਾਲਿਆਂ ਨੂੰ ਵੀ ਇਹ ਤੋਂ ਬਿਨਾਂ ਤੁਹਾਡੀ ਫਿਲਮ ਸੈਂਸਰ ਬੋਰਡ ਚੋਂ ਪਾਸ ਨਹੀਂ ਹੋ ਸਕਦੀ।
Welcome step ਹੈ ਪੰਜਾਬ।
Welcome step, ਬਹੁਤ ਵੱਡਾ ਤੇ welcome step.